ਸਾਨੂੰ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਕਿ ਹਰਮੀਤ ਸਿੰਘ ਇਹਦੇ ਸਾਥੀ ਸੋਨਾ ਤੇ ਹੋਰ ਵਿਅਕਤੀ ਜਿਹੜੇ ਨੇ ਉਹ ਉਹਨਾਂ ਨੂੰ ਹਿੰਦਪਾਕ ਬਾਰਡਰ ਤੋਂ ਫਿਰ ਉਹ ਇੰਦੀ ਇੱਕ ਖੇਪ ਮਿਲੀ ਆ ਤੇ ਮਨਜੋਗ ਸੀਨੀਅਰ ਅਫਸਰਾਂ ਦੀ ਨੌਲੇਜ ਚ ਲਿਆ ਕੇ ਤੇ ਇਹ ਰਮਦਾਸ ਜਨਾਲਾ ਰੋਡ ਤੇ ਨਾਕਾ ਲਾਇਆ ਗਿਆ ਤੇ ਬੀਐਸਐਫ ਤੇ ਸੀਆਈ ਗੁਰਦਾਸਪੁਰ ਦੀ ਟੀਮ ਨਾਲ ਸਾਂਝਾ ਆਪਰੇਸ਼ਨ ਕਰਕੇ ਇਹਨਾਂ ਜਦੋਂ ਗੱਡੀ ਇਹਨਾਂ ਦੀ ਨੋਵਾ ਗੱਡੀ ਆ ਰਹੀ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਜਿਸ ਵਿੱਚ ਉਹ ਜਿਹੜਾ ਵਾ ਉਹ ਅੱਧਾ ਕਿਲੋ ਹੋ ਰਿਹਾ ਰਿਕਵਰ ਹੋਈ ਹੈ ਤੇ ਇਹਨਾਂ ਦੇ ਜਿਹੜੇ ਦੋ ਸਾਥੀ ਆ ਉਹ ਭੱਜਣ ਵਿੱਚ ਨੇ ਰੇਰਾ ਫਾਇਦਾ ਕਾਮਯਾਬ ਹੋ ਗਏ ਆ ਉਹਨਾਂ ਨੂੰ ਆਪਾਂ ਫਰਦਰ ਇਨਵੈਸਟੀਗੇਸ਼ਨ ਉਹਨਾਂ ਨੂੰ ਕਰ ਰਹੇ ਆ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਤੇ ਜਿਹੜਾ ਬਾਬਾ ਨਾਲ ਸੈਕਟਰ ਤੋਂ ਹਾਂ ਇਹ ਅਜਨਾਲਾ ਰਮਦਾਸ ਰੋਡ ਤੋਂ ਬਿਆਲ ਪੱਟੀ ਪਿੰਡਾ ਉੱਥੇ ਸਰਹੂਤ ਵੀ ਉਮੀਦ ਹੋ ਸਕਦੀ ਇਹਨਾਂ ਕੋਲ ਬਿਲਕੁਲ ਜੀ ਬਿਲਕੁਲ ਉਮੀਦ ਹੈਗੀ ਆ ਅੱਜ ਇਹਨਾਂ ਦਾ ਰਿਮਾਂਡ ਲੈ ਕੇ ਫੇਰ ਅੱਗੇ ਇਨਵੈਸਟੀਗੇਸ਼ਨ ਕਰਦੇ ਆ ਬਿਨਾਂ ਸਾਥੀ ਇਹ 3 ਸਾਥੀ ਨੇ ਦੋ ਪਗੋੜੇ ਆਏ ਇੱਕ ਫੜਿਆ ਗਿਆ ਸਰ ਕੀ ਕੀ ਇਹਨਾਂ ਨੂੰ ਬ੍ਰਮਹਤੀ ਤੇ ਕਿ ਆਧਾ ਕਿਲੋ ਹਰੋਏ ਨੇ ਇੱਕ ਨੋਵਾ ਗੱਡੀ ਹੈ ਉਹ ਬ੍ਰਮਹਤ ਹੋਈ ਹੈ ਕਿਹੜੀ ਜਗ੍ਹਾ ਵਿੱਚ ਇਹ ਡਿਆਲ ਪੱਟੀ ਪਿੰਡ ਤੋਂ ਅਜਨਾਲਾ ਰਮਦਾਸ ਖੋਟ ਤੇ ਉੱਥੋਂ